ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਸਨਮਾਨ ਹਮੇਸ਼ਾ ਸਮੇਂ ਅਤੇ ਪਰਿਸਥਿਤੀ ਦਾ ਹੁੰਦਾ ਹੈ, ਪਰ ਇਨਸਾਨ ਉਸ ਨੂੰ ਆਪਣਾ ਸਮਝਣ ਦੀ ਭੁੱਲ ਕਰ ਬੈਠਦਾ ਹੈ। ਇੱਕ ਬਹੁਤ ਛੋਟੀ ਜਿਹੀ ਕਹਾਣੀ ਤੁਹਾਡੇ ਲਈ ਇੱਕ ਸਰਕਾਰੀ ਅਧਿਕਾਰੀ ਦੀ, ਜੋ ਆਪਣੇ ਬੱਚੇ ਨਾਲ 5 ਸਟਾਰ ਹੋਟਲ ਵਿੱਚੋਂ ਡਿਨਰ ਕਰਨ ਤੋਂ ਬਾਅਦ ਜਦੋਂ ਉੱਥੋਂ ਰਵਾਨਾ ਹੋਇਆ ਅਤੇ ਕਾਰ ਵਿੱਚ ਜਦੋਂ ਬੈਠੇ ਸਨ ਪਿਤਾ ਅਤੇ ਪੁੱਤਰ, ਤਾਂ ਦੋਨਾਂ ਦੇ ਵਿੱਚ ਗੱਲਬਾਤ ਸ਼ੁਰੂ ਹੋ ਗਈ। ਹਲਕਾ ਹਲਕਾ ਮਿਊਜ਼ਿਕ ਚੱਲ ਰਿਹਾ ਸੀ ਅਤੇ ਪਿਤਾ ਜੀ ਦੱਸ ਰਹੇ ਸਨ ਬੱਚੇ ਨੂੰ ਕਿ ਬੇਟਾ, ਮੈਂ ਇਹ ਕਰ ਦਿੱਤਾ, ਉਹ ਕਰ ਦਿੱਤਾ, ਆਪਣੇ ਗੁਣਗਾਨ ਕਰ ਰਹੇ ਸਨ। ਪਿਤਾ ਜੀ ਆਪਣਾ ਰੋਅਬ ਦੱਸ ਰਹੇ ਸਨ ਕਿ ਉਦੋਂ ਹੀ ਇੱਕ ਪੁਲਿਸ ਦੇ ਹੌਲਦਾਰ ਨੇ ਉਹਨਾਂ ਦੀ ਗੱਡੀ ਨੂੰ ਰੋਕ ਲਿਆ। ਸਰਕਾਰੀ ਅਧਿਕਾਰੀ ਨੂੰ ਗੁੱਸਾ ਆ ਗਿਆ ਕਿ ਮੇਰੀ ਗੱਡੀ ਰੋਕ ਲਈ। ਹੌਲਦਾਰ ਨੇ ਆ ਕੇ ਬੋਲਿਆ ਕਿ ਹਾਂਜੀ ਸਰ, ਦਿਖਾਓ ਆਪਣਾ ਡਰਾਈਵਿੰਗ ਲਾਇਸੈਂਸ। ਤਾਂ ਇਹ ਜੋ ਸਰਕਾਰੀ ਅਧਿਕਾਰੀ ਸਨ, ਹੋਰ ਗੁੱਸੇ ਵਿੱਚ ਆ ਗਏ ਕਿ ਮੇਰਾ ਡਰਾਈਵਿੰਗ ਲਾਇਸੈਂਸ ਦੇਖੇਗਾ, ਜਾਣਦਾ ਨਹੀਂ ਮੈਂ ਕੌਣ ਹਾਂ, ਮੈਂ ਇਸ ਪਦ 'ਤੇ ਹਾਂ, ਜੇ ਵੋ ਫਲਾਣਾ ਢਿਮਕਾਣਾ ਦੱਸਣ ਲੱਗੇ ਆਪਣੇ ਬਾਰੇ ਵਿੱਚ। ਹੌਲਦਾਰ ਨੇ ਕਿਹਾ, ਸਾਹਿਬ, ਤੁਸੀਂ ਹੋਵੋਗੇ ਆਪਣੀ ਜਗ੍ਹਾ, ਪਰ ਮੈਨੂੰ ਤਾਂ ਡਰਾਈਵਿੰਗ ਲਾਇਸੈਂਸ ਦਿਖਾਓ, ਨਹੀਂ ਤਾਂ ਤੁਹਾਡਾ ਚਲਾਨ ਹੋਵੇਗਾ। ਤਾਂ ਉਹਨਾਂ ਨੇ ਕਿਹਾ, ਕਿਸ ਗੱਲ ਦਾ ਚਲਾਨ? ਹੌਲਦਾਰ ਨੇ ਕਿਹਾ, ਸਾਹਿਬ, ਤੁਸੀਂ ਸੀਟ ਬੈਲਟ ਨਹੀਂ ਲਗਾਈ ਹੋਈ ਅਤੇ ਆਪਣੇ ਬੱਚੇ ਨੂੰ ਵੀ ਨਹੀਂ ਸਿਖਾਇਆ ਕਿ ਉਹ ਵੀ ਲਗਾਏ। ਖੁਦ ਤਾਂ ਗਲਤ ਕਰ ਰਹੇ ਹੋ, ਇਸ ਤੋਂ ਵੀ ਗਲਤ ਕਰਵਾ ਰਹੇ ਹੋ। ਛੋਟਾ ਬੱਚਾ ਇਹ ਸਭ ਦੇਖ ਰਿਹਾ ਸੀ ਚੁੱਪਚਾਪ ਕਿ ਪਾਪਾ ਕੀ ਕਰਦੇ ਹਨ। ਪਿਤਾ ਜੀ ਨੇ ਹੋਰ ਰੋਅਬ ਝਾੜਿਆ, ਬੋਲੇ ਕਿ ਪਤਾ ਨਹੀਂ ਇਹ ਵੋ, ਨਾਮ ਦੱਸਣ ਲੱਗੇ ਪੁਲਿਸ ਅਧਿਕਾਰੀਆਂ ਦੇ ਕਿ ਮੈਂ ਇਹਨਾਂ ਨੂੰ ਉਹਨਾਂ ਨੂੰ ਜਾਣਦਾ ਹਾਂ। ਹੁਣ ਕਰੋ, ਤੇਰੇ ਵਰਗਿਆਂ 'ਤੇ ਤਾਂ ਅਸੀਂ ਹਰ ਰੋਜ਼ ਸਾਈਨ ਕਰਕੇ ਟਰਾਂਸਫਰ ਕਰਦੇ ਹਾਂ। 50 ਗੱਲਾਂ ਉਸ ਨੂੰ ਬੋਲ ਦਿੱਤੀਆਂ। ਹੌਲਦਾਰ ਨੇ ਕਿਹਾ, ਠੀਕ ਹੈ ਸਰ, ਮੈਂ ਤੁਹਾਡਾ ਚਲਾਨ ਨਹੀਂ ਕਰਦਾ, ਪਰ ਤੁਹਾਨੂੰ ਸੀਟ ਬੈਲਟ ਲਗਾਉਣੀ ਪਵੇਗੀ, ਬੱਚੇ ਨੂੰ ਵੀ ਲਗਾਉਣੀ ਪਵੇਗੀ, ਤਾਂ ਹੀ ਗੱਡੀ ਅੱਗੇ ਜਾਣ ਦੇਵਾਂਗਾ, ਨਹੀਂ ਤਾਂ ਗੱਡੀ ਅੱਗੇ ਜਾਣ ਨਹੀਂ ਦੇਵਾਂਗਾ। ਇਹ ਗੱਲ ਤਾਂ ਤੁਹਾਨੂੰ ਮੇਰੀ ਮੰਨਣੀ ਪਵੇਗੀ। ਇਸ ਸਰਕਾਰੀ ਅਧਿਕਾਰੀ ਨੂੰ ਵੀ ਲੱਗਿਆ ਕਿ ਮੰਨ ਲੈਂਦਾ ਹਾਂ ਇਸ ਦੀ ਗੱਲ, ਕਿਉਂ ਗੱਲ ਹੋਰ ਅੱਗੇ ਵਧਾਉਣੀ ਹੈ। ਚੁੱਪਚਾਪ ਉਹਨਾਂ ਨੇ ਬੈਲਟ ਲਗਾਈ ਅਤੇ ਬੱਚੇ ਨੂੰ ਵੀ ਕਿਹਾ, ਬੇਟਾ, ਬੈਲਟ ਲਗਾਓ। ਗੱਡੀ ਅੱਗੇ ਵਧ ਗਈ। ਫਿਰ ਤੋਂ ਰੋਅਬ ਝਾੜਨ ਲੱਗੇ ਕਿ ਇਹ ਸਮਝਦਾ ਨਹੀਂ ਕਿ ਮੈਂ ਕੌਣ ਹਾਂ, ਇਹ ਹੌਲਦਾਰ ਹੈ, ਇਸ ਵਰਗਿਆਂ ਨੂੰ ਤਾਂ ਅਸੀਂ ਹਰ ਰੋਜ਼ ਸਾਈਨ ਕਰਕੇ ਟਰਾਂਸਫਰ ਕਰਦੇ ਹਾਂ। ਛੋਟਾ ਬੱਚਾ ਚੁੱਪਚਾਪ ਸੁਣ ਰਿਹਾ ਸੀ ਕਿ ਪਾਪਾ ਕਿੰਨੇ ਵੱਡੇ ਹਨ, ਸੋਚ ਹੀ ਰਿਹਾ ਸੀ, ਅਚਾਨਕ ਹੀ ਇੱਕ ਧਮਾਕਾ ਹੋਇਆ। ਇਹਨਾਂ ਨੇ ਗੱਡੀ ਸਾਈਡ 'ਤੇ ਰੋਕੀ ਅਤੇ ਪਿੱਛੇ ਦੇਖਿਆ ਕਿ ਇੱਕ ਬਾਈਕ ਸਵਾਰ ਬਜ਼ੁਰਗ ਨੂੰ ਟੱਕਰ ਮਾਰ ਕੇ ਇੱਕ ਕਾਰ ਬੰਦਾ ਦੌੜਾਉਂਦਾ ਹੋਇਆ ਲਿਜਾ ਰਿਹਾ ਸੀ। ਬਜ਼ੁਰਗ ਥੱਲੇ ਸੜਕ 'ਤੇ ਗਿਰੇ ਹੋਏ ਸਨ, ਖੂਨ ਵਹਿ ਰਿਹਾ ਸੀ। ਉਹੀ ਹੌਲਦਾਰ ਦੌੜ ਕੇ ਆਇਆ ਉਸ ਬਜ਼ੁਰਗ ਦੇ ਕੋਲ, ਉਹਨਾਂ ਨੂੰ ਸਾਈਡ 'ਤੇ ਲੈ ਕੇ ਆਇਆ ਅਤੇ ਆਵਾਜ਼ ਦੇ ਰਿਹਾ ਸੀ ਕਿ ਸਾਹਿਬ, ਵੱਡੇ ਸਾਹਿਬ, ਸੁਣੋ, ਮਦਦ ਕਰੋ, ਮੇਰੇ ਕੋਲ ਬਾਈਕ ਨਹੀਂ ਹੈ, ਇਹਨਾਂ ਨੂੰ ਹਸਪੀਟਲ ਲੈ ਕੇ ਜਾਣਾ ਹੈ, ਤੁਹਾਡੀ ਕਾਰ ਵਿੱਚ ਲੈ ਕੇ ਚੱਲਦੇ ਹਾਂ।
ਬੱਚਾ ਸਭ ਦੇਖ ਰਿਹਾ ਸੀ। ਤਾਂ ਇਹ ਜੋ ਪਿਤਾ ਜੀ ਸਨ, ਇਹਨਾਂ ਨੇ ਕਿਹਾ ਕਿ ਮੈਨੂੰ ਘਰ ਵਿੱਚ ਕੰਮ ਹੈ, ਐਮਰਜੈਂਸੀ ਹੈ, ਮਾਤਾ ਜੀ ਬਿਮਾਰ ਹਨ। ਇਹ ਕਹਿ ਕੇ ਨਿਕਲ ਗਏ ਉੱਥੋਂ। ਐਮਰਜੈਂਸੀ ਦਾ ਨਾਟਕ ਕਰਕੇ। ਛੋਟਾ ਬੱਚਾ ਦੇਖ ਰਿਹਾ ਸੀ ਕਿ ਪਾਪਾ ਨੇ ਹੈਲਪ ਨਹੀਂ ਕੀਤੀ ਰਸਤੇ ਵਿੱਚ। ਫਿਰ ਉਹੀ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋਏ ਘਰ ਪਹੁੰਚ ਗਏ। ਉਸ ਛੋਟੇ ਬੱਚੇ ਨੂੰ ਅੰਦਰ ਹੀ ਅੰਦਰ ਬਹੁਤ ਬੁਰਾ ਲੱਗ ਰਿਹਾ ਸੀ ਕਿ ਮੇਰੇ ਪਾਪਾ ਨੇ ਬਹੁਤ ਗਲਤ ਕੀਤਾ ਹੈ। ਪੂਰੀ ਰਾਤ ਉਸ ਨੂੰ ਨੀਂਦ ਨਹੀਂ ਆਈ। ਉਹ ਸੋਚਦਾ ਰਿਹਾ ਕਿ ਮੇਰੇ ਪਾਪਾ ਵੱਡੇ ਹਨ ਕਿ ਉਹ ਹੌਲਦਾਰ ਵੱਡਾ ਆਦਮੀ ਹੈ ਜਿਸ ਨੇ ਮਦਦ ਕੀਤੀ। ਅਗਲੀ ਸਵੇਰ ਜਦੋਂ ਅਖਬਾਰ ਉਸ ਛੋਟੇ ਬੱਚੇ ਨੇ ਦੇਖਿਆ ਤਾਂ ਉਸ ਦੀਆਂ ਅੱਖਾਂ ਨਮ ਹੋ ਗਈਆਂ। ਅਖਬਾਰ ਵਿੱਚ ਉਸ ਹੌਲਦਾਰ ਦੀ ਵੱਡੀ ਫੋਟੋ ਛਪੀ ਹੋਈ ਸੀ ਅਤੇ ਲਿਖਿਆ ਹੋਇਆ ਸੀ ਕਿ ਇੱਕ ਹੌਲਦਾਰ ਨੇ ਮੋਢਿਆਂ ਤੇ ਚੱਕ ਕੇ ਇੱਕ ਬਜ਼ੁਰਗ ਨੂੰ ਹਸਪੀਟਲ ਪਹੁੰਚਾਇਆ, 700 ਮੀਟਰ ਦੂਰ, ਟਾਈਮ ਤੇ ਭਰਤੀ ਕਰਵਾਇਆ, ਉਹਨਾਂ ਦੀ ਜਾਨ ਬਚਾਈ। ਸ਼ਾਬਾਸ਼ ਹੌਲਦਾਰ ਸਾਹਿਬ, ਅਜਿਹਾ ਲਿਖਿਆ ਹੋਇਆ ਸੀ। ਉਹ ਛੋਟਾ ਬੱਚਾ ਅਖਬਾਰ ਪੜ੍ਹਦੇ ਪੜ੍ਹਦੇ ਰੋਣ ਲੱਗਿਆ ਤੇ ਸੋਚਣ ਲੱਗਿਆ ਕਿ ਮੇਰੇ ਪਿਤਾ ਜੀ ਇੰਨੇ ਵੱਡੇ ਪਦ 'ਤੇ ਹਨ, ਇੰਨੇ ਵੱਡੇ ਅਧਿਕਾਰੀ ਹਨ, ਸਾਡੇ ਕੋਲ ਕਾਰ ਹੈ, ਹੌਲਦਾਰ ਦੇ ਕੋਲ ਤਾਂ ਬਾਈਕ ਵੀ ਨਹੀਂ ਸੀ, ਫਿਰ ਵੀ ਉਸਨੇ ਮਦਦ ਕਰ ਦਿੱਤੀ ਅਤੇ ਪਾਪਾ ਇੰਨੇ ਵੱਡੇ ਹੋ ਕੇ ਵੀ ਕੁਝ ਨਹੀਂ ਕਰ ਸਕੇ। ਉਸ ਬੱਚੇ ਨੇ ਕੁਝ ਨਹੀਂ ਕਿਹਾ, ਬਸ ਅਖਬਾਰ ਲਿਜਾ ਕੇ ਪਿਤਾ ਜੀ ਨੂੰ ਦੇ ਆਇਆ। ਬੋਲਿਆ, ਪਾਪਾ ਪੜ੍ਹ ਲੈਣਾ, ਤੁਹਾਡੇ ਕੰਮ ਦੀ ਖਬਰ ਛਪੀ ਹੈ। ਬਹੁਤ ਛੋਟੀ ਜਿਹੀ ਕਹਾਣੀ ਹੈ ਜਿਸ ਦਾ ਸਾਰ ਇਹ ਸਮਝਾਉਂਦਾ ਹੈ ਕਿ ਤੁਸੀਂ ਚਾਹੇ ਜਿੰਨੇ ਮਰਜ਼ੀ ਵੱਡੇ ਹੋ ਜਾਵੋ, ਜਿੰਨੀ ਮਰਜ਼ੀ ਗਰਿਮਾ ਆ ਜਾਵੇ, ਯਾਦ ਰੱਖਣਾ, ਜੇਕਰ ਤੁਹਾਡੇ ਅੰਦਰ ਇਨਸਾਨੀਅਤ ਨਹੀਂ ਹੈ ਤਾਂ ਤੁਸੀਂ ਇਨਸਾਨ ਨਹੀਂ ਹੋ। ਇਨਸਾਨ ਹੋਣ ਦਾ ਸਭ ਤੋਂ ਵੱਡਾ ਗੁਣ ਹੈ ਇਨਸਾਨੀਅਤ। ਅਗਰ ਦੂਜੇ ਦੇ ਲਈ ਤੁਹਾਡੇ ਦਿਲ ਵਿੱਚ ਕਰੁਣਾ ਨਹੀਂ ਹੈ, ਪ੍ਰੇਮ ਨਹੀਂ ਹੈ, ਪਿਆਰ ਨਹੀਂ ਹੈ, ਤਾਂ ਕੋਈ ਮਤਲਬ ਨਹੀਂ ਹੈ ਇੰਨਾ ਸਾਰਾ ਪੈਸਾ ਕਮਾਉਣ ਦਾ। ਬਹੁਤ ਛੋਟੀ ਜਿਹੀ ਕਹਾਣੀ ਜੋ ਤੁਹਾਨੂੰ ਤੁਹਾਡੇ ਨਾਲ ਮਿਲਾਉਂਦੀ ਹੈ। ਧੰਨਵਾਦ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।